ਸਥਿਤੀ ਰੋਜ਼ ਦੀ ਰੋਜ਼ ਬਹੁਤ ਜ਼ਿਆਦਾ ਕ੍ਰਿਟੀਕਲ ਹੋ ਰਹੀ ਆ, ਬਹੁਤ ਜ਼ਿਆਦਾ ਉਹਨਾਂ ਦੀ ਸਿਹਤ ਡਾਊਨ ਹੋ ਰਹੀ ਆ। ਜਿਵੇਂ ਅੱਜ ਕਹਿ ਦਈਏ ਵੀ ਉਹਨਾਂ ਦੀ ਇਲੈਕਟ੍ਰੋਲਾਈਟਸ ਜਿਹੜੇ ਆ ਉਹ ਮਤਲਬ ਖਰਾਬ ਹੋ ਰਹੇ ਆ। ਸ਼ਾਂਤੀ 'ਚ ਉਹਨਾਂ ਨੂੰ ਮਤਲਬ ਇੱਕਦਮ ਹੀ ਉਹਨਾਂ ਨੂੰ ਉਹਨਾਂ ਦਾ ਹਾਰਟ ਬੰਦ ਹੋ ਜਾਊਗਾ ਤੇ ਉਹਨਾਂ ਦੀ ਮਤਲਬ ਕਿਸੇ ਟਾਈਮ ਵੀ ਉਹਨਾਂ ਦੀ, ਜਿਵੇਂ ਪੰਜਾਬੀ ਭਾਸ਼ਾ 'ਚ ਕਹਿ ਦਈਏ ਵੀ ਮੌਤ ਹੋ ਸਕਦੀ ਹੈ। ਇੰਨੀ ਜ਼ਿਆਦਾ ਕ੍ਰਿਟੀਕਲ ਉਹਨਾਂ ਦੀ ਸਥਿਤੀ ਹੋ ਗਈ। ਖੂਨ ਸਾਫ਼ ਕਰਨ ਦੀ ਸ਼ਮਤਾ ਬਿਲਕੁਲ ਘਟਦੀ ਜਾ ਰਹੀ ਆ। ਜੇ ਅੱਜ ਵੀ ਉਹ ਆਪਣਾ ਇਹ ਮਰਨ ਵਰਤ ਤੋੜਦੇ ਆ ਤੇ ਫਿਰ ਉਹਨਾਂ ਦੀ ਜਿਹੜੇ ਔਰਗਨਸ ਆ, ਉਹ ਹੋ ਸਕਦਾ ਵਾ ਵੀ ਉਹ ਉਹਨਾਂ ਦੇ ਉਹ ਉਹ ਕੰਮ ਨਹੀਂ ਕਰਨਗੇ ਬਾਅਦ 'ਚ, ਜਿੱਦਾਂ ਦਾ ਮਤਲਬ ਉਹਨਾਂ ਦੀ ਸਥਿਤੀ ਅੱਜ ਹੋ ਚੁੱਕੀ ਆ।
dallewal ਸਾਹਿਬ, ਕਿਹਾ ਜਾ ਰਿਹਾ ਕਿ ਪਹਿਲਾਂ ਵੀ ਪੇਸ਼ੈਂਟ ਨੇ ਨਾ, ਕੈਂਸਰ ਪੇਸ਼ੈਂਟ ਨੇ dallewal ਸਾਹਿਬ, ਫਿਰ ਉਹ ਚੀਜ਼ਾਂ ਤਾਂ ਕਹਿ ਲਓ ਕਿ ਜਦੋਂ ਅਜਿਹੀ ਸਥਿਤੀ ਬਣਦੀ ਹੈ ਤਾਂ ਬੰਦੇ ਤੇ ਦੁੱਗਣੇ ਕਹਿ ਲਓ ਕਿ ਦ- ਮਾੜੇ ਤਰੀਕੇ ਨਾਲ ਪ੍ਰਭਾਵ ਪੈਂਦਾ ਆ।
ਕੈਂਸਰ ਦੀ ਬਿਮਾਰੀ ਤੇ ਕਿੱਧਰੇ ਰਹਿ ਗਈ, ਨਾਰਮਲ ਬੰਦਾ ਵੀ ਜਿਹੜਾ ਇਹਨਾਂ ਦਾ ਇਲੈਕਟ੍ਰੋਲਾਈਟਸ ਜਿਹੜਾ ਵਿਗੜ ਗਿਆ ਨਾ, ਉਹਦਾ ਕਾਰਨ ਜਿਹੜੇ ਮੈਗਨੀਸ਼ੀਅਮ, ਪੋਟਾਸ਼ੀਅਮ, ਕੈਲਸ਼ੀਅਮ ਦੀ ਘਾਟ ਆ ਗਈ ਆ। ਨਾਰਮਲ ਬੰਦਾ ਵੀ ਨਹੀਂ ਇੰਨਾ ਚਿਰ ਕੱਢ ਸਕਦਾ ਇਹਨਾਂ ਦੀ। ਤੇ ਤੁਸੀਂ ਉਹ ਤੇ ਇੱਕ ਸਾਈਡ ਤੇ ਲਾ ਲਓ। ਹੁਣ ਅੱਜ ਇਹਨਾਂ ਦੀ ਕੱਲ੍ਹ ਪਾਣੀ ਪਿਆ ਸੀ ਸ਼ਾਮਾਂ ਨੂੰ, ਪਾਣੀ ਉਹ ਥੋੜ੍ਹਾ ਜਿਹਾ ਵੱਧ ਘੁੱਟ ਭਰ ਲਈ ਉਹਨਾਂ ਤੇ ਉਲਟੀ ਆ ਗਈ ਉਹਨਾਂ ਨੇ ਵੀ ਅੰਦਰ ਪਾਣੀ ਵੀ ਨਾ ਰੁਕਿਆ। ਜਿਵੇਂ ਹੁਣ ਮੈਂ ਤੁਹਾਨੂੰ ਦੱਸਿਆ ਵਾ ਵੀ ਅੱਜ ਤੋਂ ਚਾਰ ਦਿਨ ਪਿੱਛੇ ਪਹਿਲੋਂ ਤੇ ਉਹਨਾਂ ਦਾ ਉੱਠ ਕੇ ਉਹਨਾਂ ਦਾ ਆਪਾਂ weight ਵੀ ਮਸ਼ੀਨ ਦੇ ਉੱਤੇ ਖਿਲਾਰ ਕੇ ਚੈੱਕ ਕਰ ਲੈਂਦੇ ਹਾਂ। ਅੱਜ ਤੋਂ ਚਾਰ ਦਿਨ ਪਹਿਲਾਂ ਉਹਨਾਂ ਦਾ ਰਾਤ weight check ਕਰਨ ਲੱਗੇ ਤੇ ਉਹਨਾਂ ਨੂੰ ਚੱਕਰ ਆਣ ਕੇ ਉਹ ਡਿੱਗ ਪਏ ਵੀ ਉਹ ਖਲੋ ਨਹੀਂ ਪਾਏ। ਬਾਈ ਮੈਂ ਤੁਹਾਨੂੰ ਤੁਹਾਨੂੰ ਸੱਚੀ ਗੱਲ ਦੱਸਾਂ, ਇਸ ਵਕਤ ਮੈਂ ਪੱਥਰ ਹੋ ਗਿਆ ਵਾਂ, ਸੱਚੀ ਗੱਲ ਹੈ। ਜਿੱਦਣ ਅੱਜ ਤੋਂ ਚਾਰ ਦਿਨ ਪਹਿਲਾਂ ਉੱਥੇ ਉਹਨਾਂ ਨੂੰ ਪ੍ਰਧਾਨ ਜੀ ਉਹਨਾਂ ਨੂੰ ਬਾਹਰ ਲਿਆਂਦਾ ਇਹਨਾਂ ਤੇ ਮੇਰੇ ਤੋਂ ਧਾਵਾਂ ਨਿਕਲ ਗਿਆ, ਮੇਰੇ ਤੋਂ ਰਿਹਾ ਨਹੀਂ ਗਿਆ ਵੀ ਮਤਲਬ ਕਿਉਂਕਿ ਆਪਾਂ ਵੀ ਇਨਸਾਨ ਹੀ ਆ। ਹੁਣ ਤੱਕ ਮੈਂ ਤੁਹਾਨੂੰ ਦੱਸਦਾ, ਅੱਜ ਤੋਂ ਚਾਰ ਦਿਨ ਪਿੱਛੋਂ ਤੇ ਗਿਆਰਾਂ ਕਿਲੋ ਤੱਕ ਆਪਾਂ ਤੋਲਿਆ ਸੀ ਤੇ ਹੁਣ ਚਾਰ ਦਿਨ ਹੋ ਗਏ ਉਹ ਖਲੋ ਹੀ ਨਹੀਂ ਪਾ ਰਹੇ, weight ਤੇ ਉੱਤੇ ਮਸ਼ੀਨ ਦੇ ਉੱਤੇ ਉਹਨਾਂ ਦਾ ਪ੍ਰੋਪਰ ਖੜਿਆ ਨਹੀਂ ਹੋ ਪਾ ਰਿਹਾ, ਤੇ ਫਿਰ ਆਪਾਂ ਨੂੰ ਕਿਵੇਂ ਕਹਿ ਸਕਦੇ ਵੀ ਕਿੰਨਾ ਕਰ ਤੇ ਅਸੀਂ ਕੁਛ ਵੀ ਨਹੀਂ ਸਕਣਾ, ਪਰ ਸਾਨੂੰ ਇਹ ਆ ਵੀ ਕਿਤੇ ਸਾਨੂੰ ਮਤਲਬ ਉਹਨਾਂ ਤੇ ਪਲ ਪਲ ਤੇ ਇਹਨਾਂ ਨੂੰ ਦੱਸਦੇ ਰਵਾਂਗੇ ਵੀ ਪ੍ਰਧਾਨ ਜੀ ਹੁਣੀ ਇੱਦਾਂ ਬਹੁਤ ਜ਼ਿਆਦਾ ਡਾਊਨ ਹੋ ਗਏ ਜਾਂ ਕਿੱਦਾਂ ਵੀ ਆ।
ਕਿਸਾਨ ਆਗੂ jagjit singh dallewal ਲਗਾਤਾਰ ਜਿਹੜੇ ਆ ਉਹ ਭੁੱਖ ਹੜਤਾਲ ਤੇ ਬੈਠੇ ਨੇ, ਮਰਨ ਵਰਤ ਤੇ ਬੈਠੇ ਨੇ। ਹਰ ਰੋਜ਼ ਉਹਨਾਂ ਦੀ ਸਿਹਤ ਦੇ ਵਿੱਚ ਗਿਰਾਵਟ ਆ ਰਹੀ ਆ, ਵੇਖਣ ਤੇ ਪਤਾ ਲੱਗਦਾ ਕਿ ਕਿੰਨੇ ਕਮਜ਼ੋਰ ਹੋ ਗਏ ਨੇ। ਇਸ ਵੇਲੇ ਮੇਰੇ ਨਾਲ ਜੋ ਟੀਮ ਉਹਨਾਂ ਦੀ ਸਿਹਤ ਨੂੰ ਮੋਨੀਟਰ ਕਰ ਰਹੀ ਆ, ਉਸ ਟੀਮ ਨੂੰ ਜੋ ਲੀਡ ਕਰ ਰਹੇ ਨੇ, ਡਾਕਟਰ ਸਵੈਮਾਨ ਸਿੰਘ ਦੀ ਟੀਮ ਦੇ ਮੈਂਬਰ ਮੇਰੇ ਨਾਲ ਨੇ। ਬਾਈ ਜੀ, ਕੀ ਮੌਜੂਦਾ ਸਥਿਤੀ ਕੀ ਆ dallewal ਸਾਹਿਬ ਦੀ, ਅ- ਅੱਜ ਦੀ ਰਿਪੋਰਟ ਕੀ ਆ ਸਿਹਤ ਦੀ?
ਹਾਂਜੀ, ਜਿਵੇਂ doctor Swaiman Five Rivers Heart Association ਵੱਲੋਂ ਆਪਾਂ ਪਹਿਲੇ ਦਿਨ ਤੋਂ ਹੀ ਇਹਨਾਂ ਦਾ ਬੋਡੀ ਚੈੱਕਅਪ ਕਰ ਰਹੇ ਹਾਂ। ਸਥਿਤੀ ਰੋਜ਼ ਦੀ ਰੋਜ਼ ਬਹੁਤ ਜ਼ਿਆਦਾ ਕ੍ਰਿਟੀਕਲ ਹੋ ਰਹੀ ਆ, ਬਹੁਤ ਜ਼ਿਆਦਾ ਉਹਨਾਂ ਦੀ ਸਿਹਤ ਡਾਊਨ ਹੋ ਰਹੀ ਆ। ਜਿਵੇਂ ਅੱਜ ਕਹਿ ਦਈਏ ਵੀ ਉਹਨਾਂ ਦੀ ਇਲੈਕਟ੍ਰੋਲਾਈਟਸ ਜਿਹੜੇ ਆ ਉਹ ਮਤਲਬ ਖਰਾਬ ਹੋ ਰਹੇ ਆ, ਉਹਦੇ ਕਾਰਨ ਮੈਗਨੀਸ਼ੀਅਮ, ਪੋਟਾਸ਼ੀਅਮ, ਜਿਵੇਂ ਆਪਣੀ ਕੈਲਸ਼ੀਅਮ ਦੀ ਕਮੀ ਆ ਰਹੀ ਆ, ਉਹਦੇ ਕਾਰਨ ਆਪਣੀ ਇੱਦਾਂ ਹੁੰਦਾ ਵਾ ਵੀ ਉਹਦੇ ਕਾਰਨ ਆਪਣੇ ਹਾਰਟ ਨੂੰ ਪ੍ਰੋਬਲਮ ਆਉਂਦੀ ਆ। ਜਿਵੇਂ ਅਪ ਨੋਰਮਲ ਹੋ ਜਾਂਦਾ ਹਾਰਟ ਆਪਣਾ, ਵੀ ਆਮ ਆਦਮੀ ਵਾਂਗੂ ਨਹੀਂ ਕੰਮ ਕਰਦਾ, ਉਹ ਡਾਊਨ ਹੋ ਜਾਂਦਾ ਵਾ। ਉਹਦੇ 'ਚ ਕਦੋਂ ਵੀ ਗਿਰਾਵਟ ਆ ਸਕਦੀ, ਕਦੋਂ ਵੀ ਉਹ 'ਚ ਕਾਰਡੀਅਕ ਅਰੈਸਟ ਆ ਸਕਦੀ, ਸਾਇਲੈਂਟ ਅਟੈਕ ਹੋ ਸਕਦਾ। ਜਿਵੇਂ ਹੁਣ ਆਪਾਂ ਆਖਦੀਏ ਵੀ ਅਟੈਕ ਹੋਇਆ ਜਾਂ ਆਪਣੀ ਚੈਸਟ ਪੇਨ ਹੋਈ ਆ ਜਾਂ ਆਪਾਂ ਨੂੰ ਦਰਦ ਹੋਈ ਆ, ਕੋਈ ਇਹੋ ਜਿਹੀ ਸਿੰਪਟਮ ਨਹੀਂ ਆਉਣਗੇ। ਸ਼ਾਂਤੀ 'ਚ ਉਹਨਾਂ ਨੂੰ ਮਤਲਬ ਇੱਕਦਮ ਹੀ ਉਹਨਾਂ ਨੂੰ ਉਹਨਾਂ ਦਾ ਹਾਰਟ ਬੰਦ ਹੋ ਜਾਊਗਾ ਤੇ ਉਹਨਾਂ ਦੀ ਮਤਲਬ ਕਿਸੇ ਟਾਈਮ ਵੀ ਉਹਨਾਂ ਦੀ, ਜਿਵੇਂ ਪੰਜਾਬੀ ਭਾਸ਼ਾ 'ਚ ਕਹਿ ਦਈਏ ਵੀ ਮੌਤ ਹੋ ਸਕਦੀ ਹੈ। ਇੰਨੀ ਜ਼ਿਆਦਾ ਕ੍ਰਿਟੀਕਲ ਉਹਨਾਂ ਦੀ ਸਥਿਤੀ ਹੋ ਗਈ। ਜੇ ਕਿਡਨੀਆਂ ਉਹਨਾਂ ਦੀਆਂ ਡੈਮੇਜ ਹੋ ਗਈਆਂ ਵਾ, ਉਹਨਾਂ ਦਾ ਜਿਵੇਂ ਕ੍ਰੀਟਾਈਨ ਲੈਵਲ ਆ ਕਿਡਨੀਆਂ ਦਾ ਉਹ ਅਪ ਹੋ ਰਿਹਾ ਵਾ, ਜੀ ਐਫ ਆਰ ਉਹ ਡਾਊਨ ਹੋ ਰਿਹਾ, ਜਿਹੜੀ ਖੂਨ ਸਾਫ਼ ਕਰਨ ਦੀ ਸ਼ਮਤਾ ਬਿਲਕੁਲ ਘਟਦੀ ਜਾ ਰਹੀ ਆ। ਮੈਂ ਤਾਂ ਅੱਗੇ ਕਿਹਾ, ਮੈਂ ਕਿਹਾ ਜੇ ਅੱਜ ਵੀ ਉਹ ਆਪਣਾ ਇਹ ਮਰਨ ਵਰਤ ਤੋੜਦੇ ਆ ਤੇ ਫਿਰ ਉਹਨਾਂ ਦੀ ਜਿਹੜੇ ਔਰਗਨਸ ਆ ਉਹ ਹੋ ਸਕਦਾ ਵਾ ਵੀ ਉਹ ਉਹਨਾਂ ਦੇ ਉਹ ਉਹ ਕੰਮ ਨਹੀਂ ਕਰਨਗੇ ਬਾਅਦ ਚ, ਜਿੱਦਾਂ ਦਾ ਮਤਲਬ ਉਹਨਾਂ ਦੀ ਸਥਿਤੀ ਅੱਜ ਹੋ ਚੁੱਕੀ ਆ।
ਕਿਉਂਕਿ ਇੰਨੇ ਦਿਨ ਹੋ ਗਏ ਨੇ ਹਨਾ, ਆਮ ਬੰਦਾ ਇਹੀ ਸੋਚਦਾ ਯਾਰ ਵੀ ਹਨਾ ਸਰੀਰ ਨੂੰ ਆਪਾਂ ਇੱਕ ਜਾਂ ਦੋ ਦਿਨ ਖੁਰਾਕ ਨਾ ਦਈਏ ਤਾਂ ਆਪਣੇ ਹਾਲਾਤ ਕੀ ਹੋ ਜਾਂਦੇ ਨੇ। ਤੇ ਮੈਂ ਇਹ ਸੌਖੀ ਜਿਹੀ ਭਾਸ਼ਾ 'ਚ ਸਮਝੂੰਗਾ ਕਿ ਜਿਵੇਂ ਹੁਣ ਬਾਡੀ ਨੂੰ ਬਾਹਰੋਂ ਕੁਝ ਨਹੀਂ ਮਿਲ ਰਿਹਾ, ਕੋਈ ਖੁਰਾਕ ਮਿਲ ਨਹੀਂ ਰਹੀ ਹੈਗੀ, ਤੇ ਉਹ ਜਿਹੜਾ ਉਹਦੇ ਕੰਮ ਕਰਨਾ, ਉਹ ਕੰਮ ਤੁਸੀਂ ਦੱਸ ਰਹੇ ਹੋ ਕਿ ਘੱਟ ਕਰ ਰਹੀ ਆ, ਪਰ ਜੋ ਵੀ ਉਹ ਫੰਕਸ਼ਨਿੰਗ ਕਰ ਰਹੀ ਆ ਉਹ ਉਹਦੀ ਫਿਰ ਉਹਦੇ ਲਈ ਐਨਰਜੀ ਅੰਦਰੋਂ, ਜਿਵੇਂ ਕੱਲ੍ਹ ਮੈਂ ਖਬਰ ਪੜ੍ਹ ਰਿਹਾ ਸੀ ਕਿ ਆਪਣਾ ਹੀ ਸਰੀਰ ਆਪਣੇ ਆਪ ਨੂੰ ਖਾਣ ਲੱਗ ਜਾਂਦਾ।
ਮੈਂ ਤੁਹਾਨੂੰ ਦੱਸਦਾ ਨਾ, ਜਦੋਂ ਆਪਾਂ ਆਪਣੀ ਜਿਹੜੀ ਡਾਕਟਰੀ ਸਾਇੰਸ ਆ, ਡਾਕਟਰੀ ਲਾਈਨ ਦੇ ਅਕੋਰਡਿੰਗ ਆਪਾਂ ਸੱਤ ਦਿਨ ਰੋਟੀ ਨਾ ਨਾ ਖਾਈਏ ਤੇ ਆਪਣਾ ਆਪਾਂ ਠੀਕ ਆ। ਜੇ ਸੱਤ ਦਿਨ ਤੋਂ ਬਾਅਦ ਆਪਾਂ ਕਦੋਂ ਵੀ ਡਿੱਗ ਸਕਦੇ ਹਾਂ, ਆਪਣੀ ਕਦੋਂ ਵੀ ਆਪਾਂ ਨੂੰ ਪ੍ਰੋਬਲਮ ਆ ਸਕਦੀ ਹੈ ਨਾ, ਵੀ ਆਪਾਂ ਨੂੰ ਆਪਣੀ ਸਿਹਤ ਡਾਊਨ ਹੋ ਸਕਦੀ, ਆਪਾਂ ਡਿੱਗ ਸਕਦੇ ਹਾਂ। ਤੇ ਜਿਹੜੀ ਆਪਣੀ ਫੈਟ ਹੁੰਦੀ ਆ, ਫੈਟ ਬਰਨ ਹੋ ਰਹੀ ਆ ਜਿਵੇਂ ਬਲੱਡ ਦੇ ਵਿੱਚ, ਬਲੱਡ ਉਹਦੇ ਕਾਰਨ ਆਪਣਾ ਕੀਟੋਨ ਬੋਡੀ ਲੈਵਲ ਵੱਧ ਜਾਂਦਾ ਵਾ। ਕੀਟੋਨ ਬੋਡੀ ਲੈਵਲ ਵਧਣ ਦੇ ਨਾਲ ਆਪਣਾ ਜਿਹੜਾ ਵਾ ਖੂਨ ਆ, ਜਿਹੜੀਆਂ ਮਾਸਪੇਸ਼ੀਆਂ, ਉਹ ਪੂਰਾ ਆਪਣਾ ਖੂਨ ਸਰਕਲ ਨਹੀਂ ਕਰਦਾ, ਜਿਵੇਂ ਦਿਮਾਗ ਨੂੰ ਆਪਣੇ ਨੂੰ ਖੂਨ ਨਹੀਂ ਜਾਂਦਾ। ਜਿਵੇਂ ਹੁਣ ਮੈਂ ਤੁਹਾਨੂੰ ਦੱਸਿਆ ਵਾ ਵੀ ਅੱਜ ਤੋਂ ਚਾਰ ਦਿਨ ਪਿੱਛੇ ਪਹਿਲੋਂ ਤੇ ਉਹਨਾਂ ਦਾ ਉੱਠ ਕੇ ਉਹਨਾਂ ਦਾ ਆਪਾਂ weight ਵੀ ਮਸ਼ੀਨ ਦੇ ਉੱਤੇ ਖਿਲਾਰ ਕੇ ਚੈੱਕ ਕਰ ਲੈਂਦੇ ਹਾਂ। ਅੱਜ ਤੋਂ ਚਾਰ ਦਿਨ ਪਹਿਲਾਂ ਉਹਨਾਂ ਦਾ ਰਾਤ weight check ਕਰਨ ਲੱਗੇ ਤੇ ਉਹਨਾਂ ਨੂੰ ਚੱਕਰ ਆਣ ਕੇ ਉਹ ਡਿੱਗ ਪਏ ਵੀ ਉਹ ਖਲੋ ਨਹੀਂ ਪਾਏ, ਮਤਲਬ ਇੰਨੀ ਸਥਿਤੀ ਉਹਨਾਂ ਦੀ ਡਾਊਨ ਹੋ ਗਈ। ਜਿਹੜਾ ਮੈਂ ਤੁਹਾਨੂੰ ਦੱਸਿਆ ਵੀ ਉਹਨਾਂ ਦਾ ਜਿਵੇਂ ਨਰਵ ਸਿਸਟਮ ਉਹ ਖਰਾਬ ਹੋ ਜਾਂਦਾ ਵਾ, ਵੀ ਜਿਵੇਂ ਉਹਨਾਂ ਨੂੰ ਕਦੋਂ ਵੀ ਚੱਕਰ ਆ ਸਕਦੇ, ਕਦੋਂ ਵੀ ਉਹਨਾਂ ਨੂੰ ਮਤਲਬ ਆਪਣਾ ਉਲਟੀਆਂ ਆ ਸਕਦੀਆਂ। ਜਿਵੇਂ ਹੁਣ ਅੱਜ ਕੱਲ੍ਹ ਪਾਣੀ ਪਿਆ ਸੀ ਸ਼ਾਮਾਂ ਨੂੰ, ਪਾਣੀ ਉਹ ਥੋੜ੍ਹਾ ਜਿਹਾ ਵੱਧ ਘੁੱਟ ਭਰ ਲਈ ਉਹਨਾਂ ਤੇ ਉਲਟੀ ਆ ਗਈ ਉਹਨਾਂ ਨੇ, ਵੀ ਅੰਦਰ ਪਾਣੀ ਵੀ ਨਾ ਰੁਕਿਆ, ਵੀ ਪਾਣੀ ਦੀ ਵੀ ਕਮਤੀ ਮਤਲਬ ਵੀ ਜਿਵੇਂ ਉਹਨਾਂ ਦੇ ਵਿੱਚੋਂ ਘੱਟ ਗਈ ਆ। ਤੇ ਤੇ ਜਿਹੜਾ ਮੈਂ ਤੁਹਾਨੂੰ ਦੱਸਿਆ ਵੀ ਕਾਰਡੀਅਕ ਅਰੈਸਟ ਦੇ ਬਹੁਤ ਜ਼ਿਆਦਾ ਚਾਂਸ ਵੱਧ ਗਿਆ।
ਵਜਨ ਕਿੰਨਾ ਘਟ ਗਿਆ ਪਹਿਲੇ ਦਿਨ ਤੋਂ ਲੈ ਕੇ ਹੁਣ ਤੱਕ?
ਹੁਣ ਤੱਕ ਮੈਂ ਤੁਹਾਨੂੰ ਦੱਸਦਾ, ਅੱਜ ਤੋਂ ਚਾਰ ਦਿਨ ਪਿੱਛੋਂ ਤੇ ਗਿਆਰਾਂ ਕਿਲੋ ਤੱਕ ਆਪਾਂ ਤੋਲਿਆ ਸੀ, ਤੇ ਹੁਣ ਚਾਰ ਦਿਨ ਹੋ ਗਏ ਉਹ ਖਲੋ ਹੀ ਨਹੀਂ ਪਾ ਰਹੇ weight ਤੇ ਉੱਤੇ ਮਸ਼ੀਨ ਦੇ ਉੱਤੇ ਉਹਨਾਂ ਦਾ ਪ੍ਰੋਪਰ ਖੜਿਆ ਨਹੀਂ ਹੋ ਪਾ ਰਿਹਾ।
ਅੱਛਾ।
ਤੇ ਫਿਰ ਆਪਾਂ ਨੂੰ ਕਿਵੇਂ ਕਹਿ ਸਕਦੇ ਵੀ ਕਿੰਨਾ ਆਣਾ, ਕਿਉਂਕਿ ਜਿਹੜੇ ਮਸਲੇ ਆ ਨਾ ਆਪਣੇ, ਜਦੋਂ ਆਪਣੇ ਮੈਂ ਤੁਹਾਨੂੰ ਦੱਸਿਆ ਵੀ ਫੈਟ ਆਪਣੇ ਸਰੀਰ ਨੂੰ ਖਾਂਦੀ ਆ, ਜਦੋਂ ਸੱਤ ਦਿਨ ਆਪਾਂ ਮੰਨ ਲਓ ਸੱਤ ਜਿੰਨੇ ਦਿਨ ਸੱਤ ਅੱਠ ਦਿਨ ਬੋਡੀ ਆਪਣੀ ਉਹ ਕਰਦੀ ਆ ਕੰਮ, ਉਸ ਤੋਂ ਬਾਅਦ ਆਪਣਾ ਜਿਵੇਂ ਫੈਟ ਖਾਣ ਲੱਗ ਪੈਂਦਾ, ਜਿਵੇਂ ਪੰਜਾਬੀ ਭਾਸ਼ਾ 'ਚ ਕਹਿ ਦਈਏ ਵੀ ਮੈਂ ਅੱਗੇ ਵੀ ਕਿਹਾ ਵੀ ਸਰੀਰ ਨੂੰ ਸਰੀਰ ਖਾਣ ਲੱਗ ਪੈਂਦਾ।
ਹਾਂ ਹਾਂ ਹਾਂ
ਉਸ ਤੋਂ ਬਾਅਦ ਫਿਰ ਆਪਣੇ ਸਰੀਰ ਦੇ ਜਿਹੜੇ ਮਸਲ ਟੁੱਟਣ ਲੱਗ ਪੈਂਦੇ ਆ। ਜਦੋਂ ਮਸਲ ਟੁੱਟਦੇ ਆ ਫਿਰ ਆਪਣੇ ਉਹ ਜਿਹੜੀਆਂ ਮਾਸਪੇਸ਼ੀਆਂ ਵਾ, ਜਿੱਦਾਂ ਆਪਣੀਆਂ ਜਿਹੜੇ ਮਸਲ ਹੁੰਦੇ ਨਾ, ਉਹ ਆਪਣੇ ਬਲੱਡ ਨੂੰ ਇੱਕ ਹਿਸਾਬ ਦੀ ਮਸਾਜ ਕਰਦੇ ਆ ਅੰਤੜੀਆਂ ਨੂੰ, ਉਹ ਜਿਹੜਾ ਬਲੱਡ ਆਪਣਾ ਉੱਪਰ ਤੱਕ ਸਰਕਲ ਕਰਦਾ ਸਾਰੇ ਸਰੀਰ ਦੇ ਵਿੱਚ, ਉਹ ਫਿਰ ਘ- ਘਟਦਾ ਜਾਂਦਾ, ਘਟਦਾ ਜਾਂਦਾ।
ਹਾਂਜੀ ਹਾਂ
ਉਸ ਤੋਂ ਬਾਅਦ ਫਿਰ ਆਪਣਾ ਅ, ਜਿਵੇਂ ਤੁਹਾਨੂੰ ਦੱਸਿਆ ਵੀ ਦਿਮਾਗ ਨੂੰ, ਬ੍ਰੇਨ ਨੂੰ ਬਲੱਡ ਨਾ ਗਿਆ ਤੇ ਉਹਨਾਂ ਨੂੰ ਕਦੋਂ ਵੀ ਕਿਸੇ ਟਾਈਮ ਵੀ ਮਤਲਬ ਚੱਕਰ ਆਣ ਕੇ ਡਿੱਗ ਸਕਦੇ ਆ। ਇੱਦਾਂ ਦੀ ਉਹਨਾਂ ਦੀ ਸਥਿਤੀ ਕਾਫੀ ਕ੍ਰਿਟੀਕਲ ਹੋ ਗਈ ਆ ਵੀ ਜਿਵੇਂ ਹੁਣ ਮੈਂ ਕਹਿਦਾ ਵੀ ਹੁਣੇ ਉਹਨਾਂ ਨੂੰ ਮ- ਮਤਲਬ ਟਰੀਟਮੈਂਟ ਦੀ ਲੋੜ ਆ।
ਇੱਕ ਜਿਵੇਂ ਨਾ ਇਹ ਵੀ ਆ ਨਾ ਕਿ dallewal ਸਾਹਿਬ ਕਿਹਾ ਜਾ ਰਿਹਾ ਕਿ ਪਹਿਲਾਂ ਵੀ ਪੇਸ਼ੈਂਟ ਨੇ ਨਾ, ਕੈਂਸਰ ਪੇਸ਼ੈਂਟ ਨੇ dallewal ਸਾਹਿਬ, ਫਿਰ ਉਹ ਚੀਜ਼ਾਂ ਤਾਂ ਕਹਿ ਲਓ ਕਿ ਜਦੋਂ ਅਜਿਹੀ ਸਥਿਤੀ ਬਣਦੀ ਹੈ ਤਾਂ ਬੰਦੇ ਤੇ ਦੁੱਗਣੇ ਕਹਿ ਲਓ ਕਿ ਦ- ਮਾੜੇ ਤਰੀਕੇ ਨਾਲ ਪ੍ਰਭਾਵ ਪੈਂਦਾ ਆ। ਅ, ਤਾਂ ਉਹਦੇ ਬਾਰੇ ਥੋੜ੍ਹਾ ਦੱਸੋਗੇ ਕਿ ਪੁਰਾਣੀਆਂ ਕਿਹੜੀਆਂ-ਕਿਹੜੀਆਂ ਪ੍ਰੋਬਲਮਸ ਜਿਹੜੀਆਂ ਉਹਨਾਂ ਦੀ ਸਿਹਤ ਨੂੰ ਹੈਗੀਆਂ ਨੇ?
ਮੈਂ ਤੁਹਾਨੂੰ ਦੱਸਦਾ ਨਾ ਵੀ ਜਦੋਂ ਜਿਹੜੀ ਗੱਲ ਆ ਵੀ ਜਿਵੇਂ ਹੁਣ ਤੁਸੀਂ ਇੱਕ ਲਾ ਲਓ ਵੀ ਇੱਕ ਇਹਨਾਂ ਨੂੰ ਕੈਂਸਰ ਆ ਮੰਨ ਲਓ ਨਾ, ਇਹਨਾਂ ਦੀ ਥਾਂ ਕੋਈ ਨਾਰਮਲ ਬੰਦਾ ਵੀ ਹੁੰਦਾ ਨਾ ਵੀ ਜੇ ਸੱਤ ਦਿਨ ਨਹੀਂ ਕੁਝ ਖਾਣ ਦਿਆ, ਉਸ ਤੋਂ ਬਾਅਦ ਬਾਡੀ ਨੂੰ ਜਿਵੇਂ ਬਾਡੀ ਖਾ ਰਹੀ ਆ, ਉਸ ਤੋਂ ਬਾਅਦ ਜਿੱਦਾਂ ਇਹ ਇਹ ਅਠਾਰਾਂ ਦਿਨ ਮੈਂ ਨਾ ਵੀ ਉਹ ਗੁਰੂ ਸਾਹਿਬ ਦੀ ਜਿਵੇਂ ਆ ਮ- ਆਪਣੇ ਅਰਦਾਸਾਂ ਬੇਨਤੀਆਂ ਜਾਂ ਲਾ ਲਓ ਜਾਂ ਕਿੱਦਾਂ ਲਾ ਲਓ, ਜਿਹੜਾ ਇਹਨਾਂ ਦਾ ਅੱਜ ਤੱਕ ਸਾਹ ਚੱਲਣ ਦੇ ਨਹੀਂ ਤੇ ਨਾਰਮਲ ਬੰਦਾ ਵੀ ਕੈਂਸਰ ਦੀ ਬਿਮਾਰੀ ਤੇ ਕਿੱਧਰੇ ਰਹਿ ਗਈ, ਨਾਰਮਲ ਬੰਦਾ ਵੀ ਜਿਹੜਾ ਇਹਨਾਂ ਦਾ ਇਲੈਕਟ੍ਰੋਲਾਈਟਸ ਜਿਹੜਾ ਅ, ਵਿਗੜ ਗਿਆ ਨਾ, ਉਹਦਾ ਕਾਰਨ ਜਿਹੜੇ ਮੈਗਨੀਸ਼ੀਅਮ, ਪੋਟਾਸ਼ੀਅਮ, ਕੈਲਸ਼ੀਅਮ ਦੀ ਘਾਟ ਆ ਗਈ ਆ। ਨਾਰਮਲ ਬੰਦਾ ਵੀ ਨਹੀਂ ਇੰਨਾ ਚਿਰ ਕੱਢ ਸਕਦਾ ਇਹਨਾਂ ਦੀ। ਤੇ ਤੁਸੀਂ ਉਹ ਤੇ ਇੱਕ ਸਾਈਡ ਤੇ ਲਾ ਲਓ, ਹੁਣ ਅੱਜ ਇਹਨਾਂ ਦੀ ਹਾਰਟ ਦੀ ਇੰਨੀ ਪ੍ਰੋਬਲਮ ਆ ਗਈ ਵੀ ਕਦੋਂ ਵੀ ਇਹਨਾਂ ਨੂੰ ਹਾਰਟ ਰੋਕ ਸਕਦਾ। ਜੇ ਮੰਨ ਲਓ ਹਾਰਟ ਹੀ ਰੁਕ ਗਿਆ ਤੇ ਫਿਰ ਉਹ ਕੈਂਸਰ ਦੀ ਬਿਮਾਰੀ ਜਾਂ ਦੂਜੀ ਤੀਜੀ ਬਿਮਾਰੀ ਤੇ ਤਾਂ ਹੀ ਆਪਾਂ ਉਹਦੇ ਬਾਰੇ ਕਰਾਂਗੇ ਜਾਂ ਉਹਦਾ ਇਲਾਜ ਕਰ ਸਕਾਂਗੇ ਜਾਂ ਕੁਝ ਕਰ ਸਕਾਂਗੇ ਜੇ ਉਹਨਾਂ ਦਾ ਹਾਰਟ ਹੀ ਕੰਮ ਕਰੂ। ਜੋ ਕਾਰਡੀਅਕ ਅਰੈਸਟ ਹੀ ਹੋ ਗਈ, ਜੇ ਉਹਨਾਂ ਦਾ ਹਾਰਟ ਸਾਇਲੈਂਟ ਅਟੈਕ ਹੋ ਗਿਆ, ਤੇ ਫਿਰ ਉਹ ਮਤਲਬ ਸਭ ਤੋਂ ਜ਼ਿਆਦਾ ਹੁਣ ਇਸ ਵਕਤ ਉਹਨਾਂ ਦੀ ਖਤਰਨਾਕ ਕੰਮ ਆ ਵੀ ਕਿਡਨੀਆਂ ਇਸ ਬਲੌਕ ਹੋ ਗਈਆਂ ਵਾ ਤੇ ਉਹਨਾਂ ਦਾ ਹਾਰਟ ਕਾਰਡੀਅਕ ਅਰੈਸਟ ਕਦੋਂ ਵੀ ਉਹਨਾਂ ਨੂੰ ਹੋ ਸਕਦਾ ਵਾ।
ਅੱਛਾ, ਜਦੋਂ ਫਿਰ ਇਹ ਸਾਰਾ ਹੈ ਨਾ ਕੁਝ ਤੁਸੀਂ ਚੈੱਕਅਪ ਕਰਦੇ ਹੋ, ਟੀਮ ਤੁਹਾਡੀ ਕਰਦੀ ਆ, ਫਿਰ ਆਪਸ 'ਚ ਅਸਲ 'ਚ ਗੱਲਬਾਤ ਕਿਵੇਂ ਹੁੰਦੀ ਹੈ? ਕਿਉਂਕਿ ਤੁਹਾਨੂੰ ਪਤਾ ਲੱਗ ਰਿਹਾ ਯਾਰ ਕਿ ਇਹ ਬੰਦਾ ਹੈ ਨਾ ਕਮਜ਼ੋਰ ਹੋ ਰਿਹਾ, ਇਹਨੂੰ ਦਿੱਕਤ ਵੱਧ ਰਹੀ ਆ, ਇਹਦੇ ਨਾਲ ਅਣਹੋਣੀ ਵੀ ਵਾਪਰ ਸਕਦੀ ਆ। ਫਿਰ ਉੱਥੇ ਤੁਸੀਂ ਚਾਹ ਕੇ ਵੀ, ਕਿਉਂਕਿ ਤੁਹਾਨੂੰ ਪਤਾ ਹੈ ਕਿ ਉਹਨਾਂ ਦਾ ਦ੍ਰਿੜ ਇਰਾਦਾ, ਉਹ ਕਹਿੰਦੇ ਕਿ ਮੈਂ ਜਿਹੜਾ ਜੋ ਅ, ਵਰਤ ਰੱਖਿਆ ਨਹੀਂ ਤੋੜਨਾ, ਫਿਰ ਉਦੋਂ ਤੁਹਾਡੀ ਟੀਮ ਦੀਆਂ ਅ, ਆਪਸ 'ਚ ਕੀ ਗੱਲਬਾਤ ਹੁੰਦੀ ਹੈ? ਕਿਉਂਕਿ ਮੈਨੂੰ ਲੱਗਦਾ ਕਿ ਇਮੋਸ਼ਨਲੀ ਬੰਦਾ ਉਸ ਟਾਈਮ ਇਹ ਤਾਂ ਹੁੰਦਾ ਹੋਊਗਾ ਨਾ ਯਾਰ ਕਿ ਯਾਰ ਆਪਣੇ ਅੱਖਾਂ ਸਾਹਮਣੇ ਬੰਦਾ ਜਿਹੜਾ ਆ ਉਹ ਢਹਿੰਦਾ ਜਾ ਰਿਹਾ।
ਬਾਈ ਮੈਂ ਤੁਹਾਨੂੰ ਤੁਹਾਨੂੰ ਸੱਚੀ ਗੱਲ ਦੱਸਾਂ, ਇਸ ਵਕਤ ਮੈਂ ਪੱਥਰ ਹੋ ਗਿਆ ਵਾਂ, ਸੱਚੀ ਗੱਲ ਹੈ। ਜਿੱਦਣ ਅੱਜ ਤੋਂ ਚਾਰ ਦਿਨ ਪਹਿਲਾਂ ਉੱਥੇ ਉਹਨਾਂ ਨੂੰ ਪ੍ਰਧਾਨ ਜੀ ਉਹਨਾਂ ਨੂੰ ਬਾਹਰ ਲਿਆਂਦਾ ਇਹਨਾਂ ਤੇ ਮੇਰੇ ਤੋਂ ਧਾਵਾਂ ਨਿਕਲ ਗਿਆ, ਮੇਰੇ ਤੋਂ ਰਿਹਾ ਨਹੀਂ ਗਿਆ ਵੀ ਮਤਲਬ ਕਿਉਂਕਿ ਆਪਾਂ ਵੀ ਇਨਸਾਨ ਹੀ ਆ। ਇੱਕ ਹੁਣ ਮੈਂ ਡਾਕਟਰਾਂ ਨਾਲ ਕੰਮ ਕਰਦਾ, ਮੈਂ ਰੱਬ ਤੇ ਨਹੀਂ ਗਾ, ਪਰ ਮੈਨੂੰ ਵੀ ਦਿਸਣ ਦਿਆ ਸੀ ਵੀ ਉਹ ਬਜ਼ੁਰਗ ਸਾਡੇ ਜਿਹੜੇ ਨੇਤਾ ਵਾ, ਮਤਲਬ ਆਪਣੇ ਜਿਹੜੇ ਉਹ ਜਿਨ੍ਹਾਂ ਦੀ ਸੋਚ ਆ ਵੀ ਸਰਕਾਰਾਂ ਨੂੰ ਮਨਾਉਣ ਦਾ ਕੀ ਪਤਾ ਇਹੋ ਹੀ ਤਰੀਕਾ ਹੋਵੇ ਜਿਹੜਾ ਉਹਨਾਂ ਦੀ ਸਾਡੇ ਤੱਕ ਗੱਲ, ਸਾਡੀ ਉਹਨਾਂ ਤੱਕ ਗੱਲ ਨਹੀਂ ਪਹੁੰਚ ਰਹੀ, ਉਹਨਾਂ ਦਾ ਇਹੋ ਤਰੀਕਾ ਉਹਨਾਂ ਨੂੰ ਵਧੀਆ ਲੱਗਦਾ ਹੋਊਗਾ। ਪਰ ਜੋ ਮੇਰੀ ਸ- ਮਤਲਬ ਮੇਰੀ ਸੋਚ ਹੀ ਮੇਰੇ ਹਿਸਾਬ ਨਾਲ ਮੈਨੂੰ ਤੇ ਇਹ ਵੀ ਉਸੇ ਵੇਲੇ ਮੈਂ ਇਹਨਾਂ ਨੂੰ ਕਿਸੇ ਤਰ੍ਹਾਂ ਭਾਵੇਂ ਜੋ ਮਰਜ਼ੀ ਹੋਵੇ ਇਹਨਾਂ ਦਾ ਮੈਂ ਟਰੀਟਮੈਂਟ ਕਰਾਂ। ਮੇਰੇ ਮਤਲਬ ਇੰਨਾ ਜ਼ਿਆਦਾ ਮੇਰੇ ਮਨ ਦੇ ਵਿੱਚ ਉੱਦਣ ਮੈਂ ਸ਼ਾਇਦ ਤੁਸੀਂ ਵੇਖਿਆ ਹੋਣਾ ਵੀ ਮੇਰੇ ਮਨ ਦੇ ਵਿੱਚੋਂ ਮਤਲਬ ਮੇਰੇ ਤੋਂ ਰਿਹਾ ਹੀ ਨਹੀਂ ਗਿਆ ਵੀ ਇੰਨਾ ਜ਼ਿਆਦਾ ਮਤਲਬ ਇਸੇ ਤਰ੍ਹਾਂ ਹੀ ਸਾਡੀ ਹੁਣ ਜੇ ਮੰਨ ਲਓ ਇੱਕ ਬੰਦੇ ਦੇ ਨਾਲ ਰਾਤ ਸਾਰੀ ਹੁਣ ਸਾਡੀ ਟੀਮ ਚਾਰ ਦਿਨ ਹੋ ਗਿਆ ਜਿੱਦਣ ਦਾ ਉਹ ਡਿੱਗ ਪਿਆ, ਜਿੱਦਣ ਦੀ ਉਹਨਾਂ ਦੀ ਆ ਜਿਹੜੇ ਤੁਹਾਨੂੰ ਦੱਸਿਆ ਵਾ ਵੀ ਉਹਨਾਂ ਦਾ ਕੈਲਸ਼ੀਅਮ ਦਾ ਜਾਂ ਮੈਗਨੇਸ਼ੀਅਮ ਦਾ ਜਿਹੜੀ ਉਹ ਘਾਟ ਆਉਣ ਲੱਗ ਪਈ, ਉਹਦੇ ਤੋਂ ਮਤਲਬ ਖਤਰਾ ਹੋਣ ਲੱਗ ਪਈ, ਕਦੋਂ ਵੀ ਉਹ ਕੁਝ ਹੋ ਸਕਦਾ। ਕਰ ਤੇ ਅਸੀਂ ਕੁਝ ਵੀ ਨਹੀਂ ਸਕਣਾ, ਪਰ ਸਾਨੂੰ ਇਹ ਆ ਵੀ ਕਿਤੇ ਸਾਨੂੰ ਮਤਲਬ ਉਹਨਾਂ ਤੇ ਪਲ ਪਲ ਤੇ ਇਹਨਾਂ ਨੂੰ ਦੱਸਦੇ ਰਵਾਂਗੇ ਵੀ ਪ੍ਰਧਾਨ ਜੀ ਹੁਣ ਇੱਦਾਂ ਬਹੁਤ ਜ਼ਿਆਦਾ ਡਾਊਨ ਹੋ ਗਏ ਜਾਂ ਕਿੱਦਾਂ ਵੀ ਆ। ਕਰਨ ਨੂੰ ਤਾਂ ਉਹਨਾਂ ਨੇ ਕਹਿਤਾ ਵਾ ਵੀ ਮੈਂ ਮਤਲਬ ਜਾਂ ਤੇ ਮੰਗਾਂ ਪੂਰੀਆਂ ਹੋਣਗੀਆਂ ਤੇ ਜਾਂ ਫਿਰ ਮੈਂ ਮਤਲਬ ਇਹ ਦੋਵਾਂ ਚੋਂ ਇੱਕ ਚੀਜ਼ ਕਿਸੇ ਬੰਨੇ ਲੱਗੂਗੀ। ਮਤਲਬ ਉਹਨਾਂ ਨੇ ਪੱਕੇ ਤੌਰ ਤੇ ਕਹਿਤਾ, ਬਾਰ-ਬਾਰ ਸਾਡੇ ਕਹਿਣ ਦੇ ਬਾਵਜੂਦ ਵੀ ਉਹਨਾਂ ਕਹਿਤਾ ਵੀ ਮੇਰੀ ਇਹ ਜਿਹੜੀ ਮੰਗ ਆ ਇਹਨੂੰ ਕੋਈ ਨਹੀਂ ਮਤਲਬ ਬੰਦ ਕਰ ਸਕਦਾ, ਇਹ ਇਹ ਜੋ ਮੇਰਾ ਇਰਾਦਾ ਵਾ ਉਹ ਪੱਕਾ ਅਟੱਲ ਆ ਤੇ ਮਤਲਬ ਉਹ ਉਹਦੇ ਤੋਂ ਮੈਂ ਪਿੱਛੇ ਨਹੀਂ ਹਟ ਸਕਦਾ।
ਉਹਨਾਂ ਦੇ ਪਰਿਵਾਰਕ ਮੈਂਬਰ ਵੀ ਫਿਰ ਉਹਨਾਂ ਤੁਹਾਨੂੰ ਵੀ ਪੁੱਛਦੇ ਹੋਣੇ, ਕਿਉਂਕਿ ਕੱਲ੍ਹ ਇੱਕ ਤਸਵੀਰ ਆਈ, ਉਹਨਾਂ ਦਾ ਪੋਤਾ ਹਨਾ, ਉਹ ਗੱਲ ਉਹਨਾਂ ਦੇ ਉਹਨਾਂ ਦੇ ਜੋ ਮੂੰਹ ਦੇ ਵਿੱਚੋਂ ਗੱਲ dallewal ਸਾਹਿਬ ਦੇ ਮੂੰਹ 'ਚ ਹੋਣੀ ਚਾਹੀਦੀ ਸੀ, ਉਹਨਾਂ ਦੇ ਪੋਤੇ ਦੇ ਮੂੰਹੋਂ ਨਿਕਲਦੀ ਆ, ਉਹ ਅਪੀਲ ਕਰਦੇ ਆ। ਉਹਨਾਂ ਦੇ ਇਰਾਦੇ ਤੁਹਾਨੂੰ ਕਿਵੇਂ ਦੇ ਲੱਗੇ ਜਾਂ ਉਹ ਕੀ ਕਹਿੰਦੇ ਨੇ? ਕਿਉਂਕਿ ਇਹ ਬੜੇ ਇੱਕ ਤਾਂ ਹੁੰਦਾ ਕਿ ਹਨਾ ਵੀ ਕੁਦਰਤੀ ਜੋ ਹੋ ਰਿਹਾ, ਇੱਥੇ ਸਭ ਨੂੰ ਲੱਗ ਰਿਹਾ ਕਿ ਬੰਦਾ ਆਪਣਾ ਮਨ ਮਾਰੀ ਬੈਠਾ। ਉਹ ਉਹਨਾਂ ਦੀ ਕੀ ਸਥਿਤੀ ਆ? ਉਹਨਾਂ ਨੂੰ ਲੱਗ ਰਿਹਾ ਜਦੋਂ ਪਤਾ ਲੱਗ ਰਿਹਾ ਕਿ ਸਾਡਾ ਬਾਪੂ ਕਿਸ ਤਰੀਕੇ ਨਾਲ ਹਨਾ ਹੁਣ ਨਿਢਾਲ ਹੋ ਰਿਹਾ, ਕਿਉਂਕਿ ਜਦੋਂ ਸਿਹਤ ਦੇ ਅੰਦਰ ਕੁਝ ਜਾ ਨਹੀਂ ਰਿਹਾ, ਮਤਲਬ ਉਹ ਕੀ ਤੁਹਾਡੇ ਨਾਲ ਉਹਨਾਂ ਦੀ ਕੀ ਵਾਰਤਾਲਾਪ ਹੁੰਦੀ ਹੈ?
ਮੈਂ ਤੁਹਾਨੂੰ ਦੱਸਾਂ ਵੀ ਉਹਨਾਂ ਦੀ ਕੁਛ ਦਿਨ ਪਹਿਲੋਂ ਤੇ ਬਹੁਤ ਜ਼ਿਆਦਾ ਉਹ ਵੀ ਮਤਲਬ ਭਾਵੁਕ ਹੁੰਦੇ ਸੀ, ਬਹੁਤ ਜ਼ਿਆਦਾ ਉਹ ਪਰੇਸ਼ਾਨ ਹੁੰਦੇ ਸੀ, ਪਰ ਜਿਵੇਂ ਜਿਵੇਂ ਉਹਨਾਂ ਨੂੰ ਗੁਰੂ ਸਾਹਿਬ ਦੀ ਕਿਰਪਾ ਨਾਲ ਲਾ ਲਓ ਮਨ ਉਹਨਾਂ ਦਾ ਵੀ ਸਥਿਰ ਹੁੰਦਾ ਜਾਂਦਾ। ਉਹਨਾਂ ਦੀ ਵੱਡੀ ਭੈਣ ਆ ਰਾਜਸਥਾਨ ਵਾਲੀ, ਉਹਨੇ ਵੀ ਪਿੱਛੇ ਕੱਲ੍ਹ ਉਹਨਾਂ ਦਾ ਬੀ ਪੀ ਡਾਊਨ ਹੋ ਗਿਆ, ਮੈਂ ਚੈੱਕਅਪ ਕਰਕੇ ਆਇਆ ਰਾਤ, ਤੇ ਉਹਨਾਂ ਨਾਲ ਮੈਂ ਗੱਲ ਬਾਤਚੀਤ ਕਰਨ ਦਿਆਂ, ਮੈਂ ਕਿਹਾ ਵੀ ਤੇ ਉਹ ਆਂਦੇ ਸੀ ਵੀ ਮਤਲਬ ਮਨ ਤੇ ਉਹਨਾਂ ਦਾ ਆਵਾਜ਼ ਤੇ ਔਖੀ ਨਿਕਲਦੀ ਸੀ, ਪਰ ਉਹ ਆਂਦੇ ਸੀ ਵੀ ਮਤਲਬ ਸਾਨੂੰ ਮਾਣ ਆਪਣੇ ਭਰਾ 'ਤੇ ਵੀ ਮਤਲਬ ਉਹ ਕੌਮ ਲੋਕਾਂ ਵਾਸਤੇ, ਮਿਹਨਤਕਸ਼ ਲੋਕਾਂ ਵਾਸਤੇ ਕੁਛ ਕਰ ਰਿਹਾ ਵਾ ਤੇ ਫਿਰ ਅਸੀਂ ਉਹਦੇ ਇਰਾਦੇ ਨਹੀਂ ਬਦਲ ਸਕਦੇ। ਪਰ ਕਿਸੇ ਨੂੰ ਵੀ ਜਿਹੜੀ ਭੈਣਾਂ ਵਾ ਉਹਨਾਂ ਲਈ ਭਰਾ ਤੇ ਬਹੁਤ ਜ਼ਿਆਦਾ ਜ਼ਰੂਰੀ ਹੁੰਦੇ ਆ, ਪਰ ਅਸੀਂ ਉਹਦੇ ਇਰਾਦੇ ਨਹੀਂ ਬਦਲ ਸਕਦੇ, ਉਹਦੇ ਇਰਾਦੇ ਟਾਲਿਆ। ਮਤਲਬ ਇਹ ਇਹ ਇੱਥੋਂ ਤੱਕ ਉਹਨਾਂ ਦੀਆਂ ਗੱਲਾਂ ਹੁਣ ਆਪਾਂ, ਕਿਉਂਕਿ ਉਹਦੇ ਉਹਨਾਂ ਦੇ ਦਿਲ 'ਚ ਤਾਂ ਮੈਂ ਵੜ ਕੇ ਨਹੀਂ ਵੇਖਿਆ, ਦਿਲ 'ਚ ਤੇ ਉਹਨਾਂ ਦੀ ਆਵਾਜ਼ ਕੰਬਦੀ ਆ, ਤੇ ਪਰ ਉਹ ਆਂਦੇ ਵੀ ਉਹਨਾਂ ਦੇ ਇਰਾਦੇ ਦ੍ਰਿੜ ਆ, ਉਹ ਮਤਲਬ ਸਾਡਾ ਨਹੀਂ ਗਾ, ਉਹ ਸਾਰੇ ਲੋਕਾਂ ਦਾ ਵਾ, ਸਾਰੇ ਕਿਸਾਨਾਂ ਦਾ ਵਾ, ਮਿਹਨਤਕਸ਼ ਲੋਕਾਂ ਦਾ, ਸਾਰਿਆਂ ਦਾ ਉਹ ਸਰੀਰ, ਉਹ ਇਕੱਲੇ dallewal ਦਾ ਸਰੀਰ ਨਹੀਂ ਗਾ। ਉਹਨਾਂ ਵੱਲੋਂ ਵੀ ਹੁਣ ਇਹ ਗੱਲਾਂ ਕਹਿਣ ਦੇ ਜਾ ਰਹੇ ਨਹੀਂ ਤੇ ਪਹਿਲਾਂ ਉਹ ਵੀ ਬੜੇ ਜ਼ਿਆਦਾ ਭਾਵੁਕ ਹੁੰਦੇ ਸੀ, ਬੜੇ ਜ਼ਿਆਦਾ ਮਤਲਬ ਮਿੰਟ ਬਾਅਦ ਉਹਨਾਂ ਦੇ ਅੱਖਾਂ 'ਚ ਪਾਣੀ ਆ ਜਾਂਦਾ, ਪਰ ਉਹ ਵੀ ਹੁਣ ਥੋੜ੍ਹੇ ਜਿਹੇ ਜਿਵੇਂ ਸਟਰੋਂਗ ਹੁੰਦੇ ਜਾ ਰਹੇ ਅੱਗੇ ਨਾਲੋਂ।
ਬਿਲਕੁਲ, ਜੋ ਸਥਿਤੀ ਇਸ ਵੇਲੇ ਸਰਦਾਰ jagjit singh dallewal ਹੋਰਾਂ ਦੀ ਸਿਹਤ ਦੀ ਆ, ਉਹਦੇ ਬਾਰੇ ਗੱਲਬਾਤ ਕੀਤੀ ਹੈ। ਤੇ ਇੱਕ ਗੱਲ ਤਾਂ ਜਿਹੜੀ ਬੜੇ ਆਰਾਮ ਨਾਲ ਸਮਝ ਆਉਂਦੀ ਆ ਕਿ ਜੇ ਅੱਜ ਵੀ ਸਰਕਾਰ ਸਾਰੀਆਂ ਮੰਗਾਂ ਮੰਨਦੀ ਆ, ਅੱਜ ਵੀ ਸਰਕਾਰ ਜਿਹੜੀ ਆ ਉਹ ਕਹਿੰਦੀ ਆ ਕਿ ਅਸੀਂ ਤੁਹਾਡੀਆਂ ਗੱਲਾਂ ਮੰਨਦੇ ਹਾਂ, ਜੋ ਕਿ ਸ਼ਾਇਦ ਮੰਨ ਲੈਣੀਆਂ ਚਾਹੀਦੀਆਂ ਨੇ, ਕਿਉਂਕਿ ਜਿੰਨੇ ਦ੍ਰਿੜ ਇਰਾਦੇ ਨਾਲ jagjit singh dallewal ਬੈਠੇ ਨੇ ਉਹ ਨਹੀਂ ਪਿੱਛੇ ਮੁੜਨਗੇ, ਜੋ ਇਸ ਮੋਰਚੇ ਦੇ ਵਿੱਚ ਵੀ ਚਰਚਾਵਾਂ ਆਮ ਚੱਲ ਰਹੀਆਂ ਨੇ। ਪਰ ਇੱਕ ਗੱਲ ਜਿਹੜੀ ਬੜੀ ਅਹਿਮ ਆ ਕਿ ਉਸ ਆਗੂ ਦਾ ਇਹ ਜਜ਼ਬਾ ਏ ਕਿ ਜੇ ਅੱਜ ਵੀ ਸਰਕਾਰ ਮੰਨਦੀ ਆ, ਅੱਜ ਵੀ jagjit singh dallewal ਆਪਣੀ ਭੁੱਖ ਹੜਤਾਲ ਤੋੜਦੇ ਨੇ, ਤਾਂ ਵੀ ਉਹ ਪਹਿਲਾਂ ਵਰਗੀ ਸਿਹਤ ਜਿਹੜੀ ਆ ਉਹ ਨਹੀਂ ਹੋਊਗੀ। ਇਹ ਤੁਸੀਂ ਅੰਦਾਜ਼ਾ ਲਾ ਕੇ ਦੇਖੋ। ਗੱਲਬਾਤ ਅਸੀਂ ਜਿਹੜੀ ਕੀਤੀ ਹੈ ਕਿ ਸਰੀਰ ਜਿਹੜਾ ਆ ਉਹ ਇਸ ਪੱਧਰ ਤੱਕ ਪ੍ਰਭਾਵਿਤ ਹੋਣ ਤੱਕ ਹੋ ਚੁੱਕਿਆ ਕਿ ਇਹ ਆਉਣ ਵਾਲੇ ਘੰਟਿਆਂ 'ਚ, ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਵੀ ਵਾਪਰ ਸਕਦਾ ਜੇ dallewal ਸਾਹਿਬ ਦਾ ਜਿਹੜਾ ਆ ਇਹ ਮਰਨ ਵਰਤ ਨਹੀਂ ਟੁੱਟਦਾ। ਖਨੌਰੀ ਬਾਰਡਰ ਤੋਂ ਲਗਾਤਾਰ ਤੁਹਾਡੇ ਤੱਕ ਅਸੀਂ ਤਮਾਮ ਉਹ ਤਸਵੀਰਾਂ, ਉਹ ਖਬਰਾਂ ਲੈ ਕੇ ਆ ਰਹੇ ਹਾਂ ਜੋ ਕਿਸਾਨ ਲੀਡਰਾਂ ਦੇ ਵੱਲੋਂ, ਜੋ ਇੱਥੇ ਸੰਘਰਸ਼ ਕਰ ਰਹੇ ਜੋ ਕਿਸਾਨ ਆਗੂ ਨੇ, ਕਿਸਾਨ ਸਮਰਥਕ ਨੇ, ਉਹਨਾਂ ਦੇ ਵੱਲੋਂ ਜੋ ਵੀ ਗਤੀਵਿਧੀਆਂ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਖਨੌਰੀ ਬਾਰਡਰ ਦਾ ਹੁਣ ਜੋ ਮਾਹੌਲ ਹੈ ਉਹ ਪਹਿਲਾਂ ਦੇ ਮੁਕਾਬਲੇ ਜਿਹੜਾ ਆ ਉਹ ਤਿੱਖਾ ਵੀ ਹੋ ਰਿਹਾ। ਤਿੱਖਾ ਇਸ ਕਰਕੇ ਹੋ ਰਿਹਾ ਕਿਉਂਕਿ ਇੱਥੇ ਵੱਡੀ ਗਿਣਤੀ ਦੇ ਵਿੱਚ ਪਹਿਲਾਂ ਨਾਲੋਂ ਜਿਹੜਾ ਇਕੱਠ ਹੈ ਉਹ ਵੀ ਵਧਿਆ ਹੈ।